ਯੋਹੰਨਾ ਦੀ ਅੰਜੀਲ 6:53 ਵਿੱਚ ਵਚਨ ਪੜ੍ਹਾਂਗੇ। ਅੱਜ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਆ ਦੇਖੋ ਕਿੰਨਾ ਦਿਨ ਸੁਹਾਣਾ ਆ, ਠੰਡੀਆਂ ਹਵਾਵਾਂ ਅੰਦਰ ਬਾਹਰ ਚੱਲਦੀਆਂ ਨੇ। ਹਾਲੇਲੂਇਆ। ਦਿਲ ਕਰਦਾ ਸਾਰਾ ਦਿਨ ਹੀ ਰੱਬ ਦੀ ਮਹਿਮਾ ਕਰਦੇ ਰਹੀਏ। ਹਾਲੇਲੂਇਆ। ਉਹਦੀ ਵਡਿਆਈ ਕਰਦੇ ਰਹੀਏ, ਉਹਦੀ ਤਾਰੀਫ ਕਰਦੇ ਰਹੀਏ। ਉਹ ਮਹਾਨ ਪਰਮੇਸ਼ਰ ਆ। ਪੜ੍ਹਾਂਗੇ ਯੋਹੰਨਾ 6:53।
ਤਦ ਯਿਸੂ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ, ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ ਅਤੇ ਉਹਦਾ ਲਹੂ ਨਾ ਪੀਓ, ਤਾਂ ਤੁਹਾਡੇ ਵਿੱਚ ਜੀਵਨ ਨਹੀਂ ਹੈ। ਜੋ ਕੋਈ ਮੇਰਾ ਮਾਸ ਖਾਂਦਾ ਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜੀਵਨ ਉਸੇ ਦਾ ਹੈ ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ ਉਠਾਵਾਂਗਾ। ਕਿਉਂਕਿ ਮੇਰਾ ਮਾਸ ਸੱਚਮੁੱਚ ਖਾਣ ਦੀ ਅਤੇ ਮੇਰਾ ਲਹੂ ਸੱਚਮੁੱਚ ਪੀਣ ਦੀ ਵਸਤੂ ਹੈ। ਜੋ ਮੇਰਾ ਮਾਸ ਖਾਂਦਾ ਤੇ ਮੇਰਾ ਲਹੂ ਪੀਂਦਾ ਹੈ, ਸੋ ਮੇਰੇ ਵਿੱਚ ਰਹਿੰਦਾ ਹੈ ਔਰ ਮੈਂ ਉਸ ਵਿੱਚ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਬਚਨ ਚ ਪੜ੍ਹਿਆ ਯੋਹੰਨਾ 6:53 ਵਿੱਚ ਪਰ ਯਿਸੂ ਨੇ ਕਿਹਾ, ਜੋ ਮੇਰਾ ਮਾਸ ਖਾਂਦਾ, ਮੇਰਾ ਲਹੂ ਪੀਂਦਾ ਹੈ, ਹਾਲੇਲੂਇਆ, ਸਵਰਗੀ ਜੀਵਨ ਉਸੇ ਦਾ ਹੈ। ਜੋ ਮੇਰਾ ਮਾਸ ਖਾਂਦਾ, ਮੇਰਾ ਲਹੂ ਪੀਂਦਾ ਹੈ, ਸਵਰਗੀ ਜੀਵਨ ਉਸੇ ਦਾ ਹੈ। ਲਿਖਿਆ ਅੰਤਮ ਦਿਨ, ਆਖਰੀ ਦਿਨ ਮੈਂ ਉਸ ਨੂੰ ਜਿਉਂਦਾ ਉਠਾਵਾਂਗਾ। ਹਾਲੇਲੂਇਆ। ਅਸੀਂ ਪ੍ਰਭੂ ਯੀਸ਼ੂ ਦੇ ਮਿਲਣ ਦੇ ਲਈ ਉਠਾਏ ਜਾਣੇ ਵਾਲੇ ਲੋਕ ਹਾਂ। ਪਰ ਯੀਸ਼ੂ ਦਾ ਇਹ ਪੱਕਾ ਵਾਅਦਾ ਆ ਵੀ ਮੈਂ ਤੁਹਾਨੂੰ ਸਵਰਗ ਲੈ ਕੇ ਜਾਵਾਂਗਾ। ਤੁਸੀਂ ਕੀ ਹੋਇਓ? ਤਿਆਰ ਹੋਇਓ। ਛੇਤੀ ਛੇਤੀ ਹੋ ਜਾਣੀ, ਤਿਆਰ ਨਹੀਂ ਜਿੰਦੇ, ਤੇਰਾ ਯੀਸ਼ੂ ਆਉਣਾ, ਤੇਰਾ ਲਾੜਾ ਆਉਣ ਵਾਲਾ ਹੈ। ਬਸ ਇਹੋ ਹੀ ਤਿਆਰੀ ਆ, ਕੋਈ ਵੱਡੀ ਤਿਆਰੀ ਨਹੀਂ ਹੈ ਭਈ ਬਹੁਤ ਵੱਡੇ ਭਾਰੀ ਕੀਮਤੀ ਕੱਪੜੇ ਪਾਉਣੇ ਆ। ਜੇ ਉੱਥੇ ਦੀ ਤਿਆਰੀ ਹੋਵੇ, ਹਾਲੇਲੂਇਆ, ਆਉਣਾ ਰਾਜਿਆਂ ਦੇ ਰਾਜੇ ਨੇ ਆ, ਪ੍ਰਭੂ ਦੇ ਪ੍ਰਭੂ ਨੇ ਆਉਣਾ ਆ, ਪਰਮੇਸ਼ਰ ਦੇ ਪੁੱਤਰ ਨੇ ਦੁਲਹਾ ਬਣ ਕੇ, ਲਾੜਾ ਬਣ ਕੇ ਆਉਣਾ ਆ। ਹਾਲੇਲੂਇਆ। ਤੇ ਜੇ ਕਿਤੇ ਛੱਤ ਰੱਖੀ ਹੋਵੇ, ਇੱਕ ਰਾਜੇ ਦੇ ਪੁੱਤਰ ਦਾ ਵਿਆਹ ਹੋਵੇ, ਸੰਸਾਰੀ ਰਾਜੇ ਦੇ ਪੁੱਤਰ ਦਾ ਵਿਆਹ, ਉਹ ਕਿਹਨਾਂ ਨੂੰ ਸਿਲੈਕਟ ਕਰੇਗਾ? ਕਿਹਨਾਂ ਨੂੰ ਬਰਾਤ ਲਈ ਸਿਲੈਕਟ ਕਰੇਗਾ? ਉਹ ਜਿਹੜੇ ਕਿੱਦਾਂ ਦੇ ਹੋਣਗੇ? ਹਰੀਸ਼, ਧਨਵਾਨ, ਉਹਨਾਂ ਨੂੰ ਸਿਲੈਕਟ ਕਰੇਗਾ, ਚੁਣਿਆਂ ਨੂੰ, ਵੀ ਇਹ ਬੰਦੇ ਮੇਰੇ ਪੁੱਤਰ ਦੀ ਸ਼ਾਦੀ ਵਿੱਚ ਜਾਣਗੇ। ਹਾਲੇਲੂਇਆ।
ਉਹ ਸ਼ਾਦੀ ਦਾ ਆਨੰਦ ਬਰਾਤੀਏ ਇੱਕ ਦਿਨ ਨਹੀਂ ਖਾਣਗੇ। ਮੈਨੂੰ ਪਤਾ ਹੈ, ਜਦੋਂ ਵੱਡੇ ਅਮੀਰ ਬੰਦੇ ਦੇ ਬੇਟੇ ਬੇਟੀ ਦੀ ਸ਼ਾਦੀ ਹੁੰਦੀ ਹੈ ਨਾ, ਤੇ ਬਰਾਤੀਆਂ ਨੂੰ ਖਾਣ ਵਾਸਤੇ 36 ਪ੍ਰਕਾਰ ਦੇ ਭੋਜਨ ਹੁੰਦੇ ਆ। ਹਾਲੇਲੂਇਆ। ਉਹ ਭੋਜਨ ਸਿਰਫ ਇੱਕ ਦਿਨ ਲਈ ਹੀ ਪ੍ਰੋਵਾਈਡ ਕੀਤੇ ਜਾਂਦੇ ਆ। ਪਰ ਜਿਹੜਾ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ, ਜਿਹੜਾ ਦੁਲਹਾ ਬਣ ਕੇ ਸਾਨੂੰ ਲੈਣ ਆਵੇਗਾ, ਹਾਲੇਲੂਇਆ, ਉਹਦੇ ਲਈ, ਕਿਉਂਕਿ ਵੱਡਾ ਟੌਪਿਕ ਜਾਂਦਾ ਉਸ ਪਾਸੇ ਨੂੰ, ਕਿਉਂਕਿ ਮੈਂ ਉਹਦੇ ਉੱਤੇ ਇੱਕ ਵਾਰੀ ਬਚਨ ਦਿੱਤਾ ਸੀ ਨਾ, ਯੋਗਤਾਵਾਂ। ਹਾਲੇਲੂਇਆ। ਉੱਥੇ ਲਈ ਕੋਈ ਯੋਗਤਾਵਾਂ ਨਹੀਂ। ਜੇ ਕਿਤੇ ਯੋਗਤਾਵਾਂ ਹੋਣ ਭਈ ਜਿਹਦੇ ਖਾਤੇ ਵਿੱਚ 5 ਕਰੋੜ ਆ ਨਾ, ਉਹ ਉਠਾਇਆ ਜਾਏਗਾ, ਉਹੀ ਬਿਠਾਇਆ ਜਾਏਗਾ ਸਵਰਗ ਦੇ ਲਈ। ਕਿਉਂਕਿ ਪਰਮੇਸ਼ਰ ਦਾ ਧੰਨਵਾਦ ਆ, ਉੱਥੇ ਕੋਈ ਹਰੀਸ਼ ਬੰਦੇ ਦੀ ਗੱਲ ਨਹੀਂ ਕੀਤੀ ਗਈ। ਹਾਲੇਲੂਇਆ। ਉੱਥੇ ਆਮ ਤੋਂ ਆਮ ਬੰਦਾ, ਛੋਟੇ ਤੋਂ ਛੋਟਾ ਬੰਦਾ, ਝੁੱਗੀ ਵਿੱਚ ਰਹਿਣ ਵਾਲਾ ਬੰਦਾ, ਝੁੱਗੀਓਂ ਬਾਹਰ ਰਹਿਣ ਵਾਲਾ ਬੰਦਾ, ਫੁੱਟਪਾਥ ਤੇ ਸੌਣ ਵਾਲਾ ਬੰਦਾ, ਉਹਦੇ ਵੀ ਉਹੀ ਕਾਨੂੰਨ ਆ ਜਿਹੜਾ ਇੱਕ ਅਮੀਰ ਲਈ ਕਾਨੂੰਨ ਆ। ਹਾਲੇਲੂਇਆ। ਤੋਬਾ ਕਰ ਲੋ ਲੋਕੋ, ਵੇਲਾ ਹੱਥ ਨਹੀਂ ਆਉਣਾ। ਬਸ ਤੋਬਾ ਕਰੋ, ਪਰ ਯਿਸੂ ਮਸੀਹ ਨੂੰ ਪਹਿਨ ਲਵੋ, ਉਹਦੇ ਵਿੱਚ ਬਣੇ ਰਹੋ। ਤੇ ਮੈਂ ਦੱਸਦਾ ਸੀਗਾ, ਅਮੀਰ ਬੰਦੇ ਦੇ ਪੁੱਤਰ ਦੀ ਬਰਾਤੀ ਜਿਹੜੇ ਨੇ, ਉਹ ਇੱਕ ਦਿਨ ਲਈ ਖਾਣਾ ਖਾਣਗੇ, ਪਰ ਸਾਡੇ ਲਈ ਰੋਜ਼ ਖਾਣਾ ਹੋਣਾ ਸਵਰਗ ਵਿੱਚ। ਹਾਲੇਲੂਇਆ। ਰੋਜ਼ ਖਾਣਾ, ਉਹ ਖਾਣਾ ਜਿਹੜਾ ਧਰਤੀ ਤੇ ਅਜੇ ਤੱਕ ਕਿਸੇ ਨੇ ਬਣਾਇਆ ਹੀ ਨਹੀਂ ਤੇ ਨਾ ਕਦੇ ਕਿਸੇ ਨੇ ਖਾਧਾ ਹੋਵੇਗਾ। ਬਾਣੀ 'ਚ ਲਿਖਿਆ, ਧੰਨ ਹੋਏਗਾ ਜਿਹੜਾ ਸਵਰਗ ਦੀ ਰੋਟੀ ਖਾਏਗਾ। ਰੱਬ ਦੇ ਪੁੱਤਰ ਦਾ ਵਿਆਹ ਹੋਵੇ। ਬਾਣੀ ਵਿੱਚ ਲਿਖਿਆ, ਜਦੋਂ ਧਰਤੀ ਤੇ ਇੱਕ ਬੰਦਾ ਤੌਬਾ ਕਰਦਾ ਨਾ, ਮਨ ਫਿਰਾਉਂਦਾ ਆ, ਤਾਂ ਲਿਖਿਆ ਸਵਰਗੀ ਦੂਤ ਸਵਰਗ ਵਿੱਚ ਬਹੁਤ ਵੱਡੀਆਂ ਖੁਸ਼ੀਆਂ ਮਨਾਉਂਦੇ ਆ। ਹਾਲੇਲੂਇਆ। ਤੇ ਜਦੋਂ ਪਰਮੇਸ਼ਰ ਦੇ ਪੁੱਤਰ ਦਾ ਵਿਆਹ ਹੋਵੇਗਾ ਤੇ ਪਰਮੇਸ਼ਰ ਆਪਣੇ ਪੁੱਤਰ ਲਈ ਕੀ ਕੀ ਕਰੇਗਾ? ਹਾਲੇਲੂਇਆ। ਉਸ ਖਾਣੇ ਵਿੱਚ ਕਿਹਨਾਂ ਨੇ ਜਾਣਾ? ਜਿਨ੍ਹਾਂ ਨੇ ਕਰ ਲਈ ਤੌਬਾ। ਤੌਬਾ ਕਰ ਲੋ ਲੋਕੋ, ਵੇਲਾ ਹੱਥ ਨਹੀਂ ਆਉਣਾ। ਇਹ ਸਮਾਂ ਨਹੀਂ ਹੱਥ ਆਉਣਾ ਜਿਹੜਾ ਗੁਜ਼ਰ ਜਾਣਾ ਆ। ਇਸ ਕਰਕੇ ਅਜ਼ੀਜ਼ੋ, ਰੱਬ ਦਾ ਧੰਨਵਾਦ ਕਰੋ, ਉਹਦਾ ਸ਼ੁਕਰਾਨਾ ਕਰੋ, ਕਿਉਂਕਿ ਜਿਸ ਨੇ ਸਾਨੂੰ ਆਪਣੇ ਪੁੱਤਰ ਦੇ ਵਿਆਹ ਦੇ ਲਈ ਇਕੱਠਿਆਂ ਕੀਤਾ ਹੋਇਆ ਆ ਵੀ ਮੇਰੇ ਪੁੱਤਰ ਦੇ ਨਾਲ ਉਠਾਏ ਜਾਓ। ਹਾਲੇਲੂਇਆ। ਫਿਰ ਇੱਕ ਦਿਨ ਦਾ ਖਾਣਾ ਨਹੀਂ, ਕਿਉਂਕਿ ਆਦਮੀ ਜਿੰਨਾ ਮਰਜ਼ੀ ਅਮੀਰ ਹੋਵੇ, ਉਹ ਕੀ ਰੋਜ਼ ਪਰਜਾ ਨੂੰ ਖਿਲਾ ਸਕਦਾ? ਇੱਕ ਸਾਲ ਖਿਲਾ ਦਊ, 5 ਸਾਲ ਖਿਲਾ ਦਊ, 10 ਸਾਲ ਖਿਲਾ ਦਊ, ਉਹਦਾ ਸਾਰਾ ਹੀ ਅਨਾਜ ਮੁੱਕ ਜਾਊ, ਉਹਦਾ ਪੈਸਾ ਮੁੱਕ ਜਾਊਗਾ, ਪਰ ਸਾਡੇ ਪਰਮੇਸ਼ਰ ਦਾ ਕੁਛ ਨਹੀਂ ਮੁੱਕਣਾ ਸਵਰਗ ਵਿੱਚ। ਹਾਲੇਲੂਇਆ। ਸਾਰੀ ਦੁਨੀਆ ਜਿਹੜੀ ਸਵਰਗ ਵਿੱਚ ਚਲ ਜਾਵੇਗੀ, ਉਹ ਖਾਏਗੀ। ਉਹ ਮਹਾਨ ਪਰਮੇਸ਼ਰ ਦਾ ਰਾਜ ਸਦਾ ਦਾ ਰਾਜ ਆ। ਹਾਲੇਲੂਇਆ। ਉਹ ਐਸਾ ਦੇਸ਼ ਆ ਜਿੱਥੇ ਅਸੀਂ ਜਾਣਾ ਆ। ਉਸ ਦੇਸ਼ ਦੇ ਲਈ ਰੱਬ ਦਾ ਧੰਨਵਾਦ ਕਰੋ, ਕਿਉਂਕਿ ਅਸੀਂ ਜੁੜ ਗਏ ਆ, ਪਰ ਅਸੀਂ ਹੁਣ ਅੱਗੇ ਵਧਣਾ ਆ। ਕਲਾਮ ਵਿੱਚ ਲਿਖਿਆ, ਮੈਂ ਆਖਰੀ ਦਿਨ ਤੁਹਾਨੂੰ ਜਿਉਂਦਾ ਉਠਾਵਾਂਗਾ, ਜੇ ਤੁਸੀਂ ਮੇਰੇ ਮਾਸ ਨੂੰ ਖਾਓਗੇ, ਮੇਰੇ ਲਹੂ ਨੂੰ ਪੀਵੋਗੇ। ਇਹ ਬਚਨ ਆ ਪਰਮੇਸ਼ਵਰ ਦਾ। ਜੇ ਆਖੇ ਬੰਦਾ ਮੈਂ ਨਹੀਂ ਖਾਵਾਂਗਾ, ਮੈਂ ਨਹੀਂ ਪੀਵਾਂਗਾ, ਮੈਂ ਸਿਰਫ ਸੰਡੇ ਚਰਚੇ ਲਵਾਂਗਾ ਜਾਂ ਪਰ ਯਿਸੂ ਤੇ ਵਿਸ਼ਵਾਸ ਹੀ ਕਰਾਂਗਾ, ਨਹੀਂ, ਕਿਉਂਕਿ ਹਰ ਵਚਨ ਨੂੰ ਫੋਲੋ ਕਰਨਾ, ਹਰ ਵਚਨ ਨੂੰ ਮੰਨਣਾ, ਕਿਉਂਕਿ ਸਾਡਾ ਸਭਨਾਂ ਦਾ ਕੀ ਆ, ਫਰਜ਼ ਆ। ਕੁਰਿੰਥੀਆਂ ਵਿੱਚ ਚਲ ਜਾਵਾਂਗੇ ਫਿਰ, ਪਹਿਲਾ ਕੁਰਿੰਥੀਆਂ ਦੇ ਵਿੱਚ ਉਹਦਾ 11 ਦੇ 20 ਆਇਤ ਨੂੰ ਪੜ੍ਹ ਲਵਾਂਗੇ।
ਸੋ ਜਿਸ ਵੇਲੇ ਤੁਸੀਂ ਇੱਕ ਥਾਂ ਇਕੱਠੇ ਹੁੰਦੇ ਹੋ ਤੇ ਇਸ਼ਾਰਾਬਾਨੀ ਖਾਣ ਲਈ ਨਹੀਂ ਹੋ ਸਕਦਾ, ਕਿਉਂ ਜੋ ਖਾਣ ਵੇਲੇ ਹਰ ਇੱਕ ਵੇਲਾ ਆਪੋ ਆਪਣਾ ਭੋਜਨ ਖਾ ਲੈਂਦਾ ਹੈ ਔਰ ਕੋਈ ਭੁੱਖਾ ਰਹਿੰਦਾ ਤੇ ਕੋਈ ਮਤਵਾਲਾ ਹੁੰਦਾ ਹੈ। ਭਲਾ ਖਾਣ ਪੀਣ ਲਈ ਤੁਹਾਡੇ ਆਪਣੇ ਘਰ ਨਹੀਂ ਹਨ? ਅਥਵਾ ਤੁਸੀਂ ਪਰਮੇਸ਼ਰ ਦੀ ਕਲੀਸਿਆ ਨੂੰ ਤੁੱਛ ਸਮਝਦੇ ਅਤੇ ਜਿਨ੍ਹਾਂ ਦੇ ਕੋਲ ਨਹੀਂ ਹਨ ਉਹਨਾਂ ਨੂੰ ਲੱਜਿਆਵਾਨ ਕਰਦੇ ਹੋ। ਮੈਂ ਤੁਹਾਨੂੰ ਕੀ ਆਖਾਂ, ਭਲਾ ਇਸ ਵਿੱਚ ਤੁਹਾਡੀ ਵਡਿਆਈ ਕਰਾਂ? ਮੈਂ ਤੁਹਾਡੀ ਵਡਿਆਈ ਨਹੀਂ ਕਰਦਾ ਹਾਂ। ਮੈਂ ਤਾਂ ਇਹ ਗੱਲ ਪ੍ਰਭੂ ਤੋਂ ਪਾਈ ਸੀ ਜਿਹੜੀ ਤੁਹਾਨੂੰ ਸੌਂਪ ਦਿੱਤੀ। ਭਾਈ ਪ੍ਰਭੂ ਯਿਸੂ ਨੇ ਜਿਸ ਰਾਤ ਉਹ ਫੜਵਾਇਆ ਗਿਆ ਸੀ ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ, ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ, ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਇਸੇ ਤਰ੍ਹਾਂ ਉਸਨੇ ਭੋਜਨ ਖਾਣ ਦੇ ਪਿੱਛੋਂ ਪਿਆਲਾ ਵੀ ਲਿਆ ਅਤੇ ਕਿਹਾ, ਜੋ ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ, ਜਦ ਕਦੇ ਤੁਸੀਂ ਇਹਨੂੰ ਪੀਵੋ ਤਾਂ ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ ਅਤੇ ਪਿਆਲਾ ਪੀਓ ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ ਜਦ ਤੀਕਰ ਨਾ ਆਵੇ। ਇਸੇ ਕਰਕੇ ਜੋ ਕੋਈ ਅਯੋਗਤਾ ਨਾਲ ਇਹ ਰੋਟੀ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਸੋ ਪ੍ਰਭੂ ਦੇ ਸਰੀਰ ਅਤੇ ਲਹੂ ਦਾ ਦੋਸ਼ੀ ਹੋਵੇਗਾ। ਪਰ ਮਨੁੱਖ ਆਪਣੇ ਆਪ ਨੂੰ ਪਰਖੇ ਅਤੇ ਇਉਂ ਇਸ ਰੋਟੀ ਵਿੱਚੋਂ ਖਾਵੇ ਅਤੇ ਪਿਆਲੇ ਵਿੱਚੋਂ ਪੀਵੇ। ਜਿਹੜਾ ਖਾਂਦਾ ਤੇ ਪੀਂਦਾ ਹੈ, ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਉੱਤੇ ਡੰਨ ਲਾ ਕੇ ਖਾਂਦਾ ਪੀਂਦਾ ਹੈ। ਇਸੇ ਕਾਰਨ ਬਾਹਲੇ ਤੁਹਾਡੇ ਵਿੱਚ ਨਿਤਾਣੇ ਅਤੇ ਰੋਗੀ ਹਨ ਅਤੇ ਕਈ ਕੁ ਸੁੱਤੇ ਪਏ ਹਨ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਬਚਨ 'ਚ ਪੜ੍ਹਿਆ ਹੈ, ਜਦੋਂ ਤੁਸੀਂ ਇੱਕ ਜਗ੍ਹਾ ਤੇ ਇਕੱਠੇ ਹੁੰਦੇ ਹੋ, ਇਹ ਰੋਟੀ ਸਾਡੀ ਉਹ ਰੋਟੀ ਨਹੀਂ ਜਿਹੜੀ ਆਪਾਂ ਰੋਜ਼ ਖਾਂਦੇ ਘਰਾਂ 'ਚ। ਇਹ ਪ੍ਰਭੂ ਯੀਸ਼ੂ ਦੀ ਦੇਹੀ ਆ, ਪਵਿੱਤਰ ਦੇਹੀ ਆ, ਪਵਿੱਤਰ ਲਹੂ ਆ, ਜਿਹੜਾ ਅੱਜ ਦੇ ਦਿਨ ਅਸੀਂ ਟੇਬਲ ਤੋਂ ਲੈਂਦੇ ਹਾਂ।
ਕਿਉਂਕਿ ਜਿਸ ਰਾਤ ਉਹ ਫੜਵਾਏ ਗਏ ਸੀ, ਉਸ ਰਾਤ ਉਹਨਾਂ ਨੇ ਆਪਣੇ ਚੇਲਿਆਂ ਨੂੰ ਕੋਲ ਬੁਲਾਇਆ ਅਤੇ ਇੱਕ ਰੋਟੀ ਲਈ, ਤੋੜ ਕੇ ਕਿਹਾ, "ਖਾਓ, ਇਹ ਮੇਰਾ ਕੀ ਹੈ? ਮੇਰਾ ਸਰੀਰ ਆ ਜੋ ਤੁਹਾਡੇ ਲਈ ਆ।" ਖਾਣ ਦੇ ਪਿੱਛੋਂ ਉਹਨਾਂ ਨੇ ਇੱਕ ਦਾਖਰਸ ਦਾ ਪਿਆਲਾ ਲਿਆ ਅਤੇ ਪ੍ਰਾਰਥਨਾ ਕਰਕੇ ਕਿਹਾ, "ਲਓ, ਇਹਦੇ ਵਿੱਚੋਂ ਪੀਓ। ਇਹ ਨਵੇਂ ਨੇਮ ਵਿੱਚ ਇਹ ਇੱਕ ਨਈ ਵਾਚਾ ਆ ਮੇਰੇ ਲਹੂ ਵਿੱਚ।" ਹਾਲੇਲੂਇਆ। ਜੇ ਤੁਸੀਂ ਇਹਦੇ ਵਿੱਚੋਂ ਖਾਓਗੇ, ਪੀਓਗੇ, ਤਾਂ ਤੁਸੀਂ ਮੇਰੀ ਮੌਤ ਦਾ ਕੀ ਕਰਿਓ? ਪ੍ਰਚਾਰ ਕਰਿਓ। ਹਾਲੇਲੂਇਆ। ਕਿਉਂਕਿ ਇੱਥੇ ਤੱਕ ਵੀ ਸੀਮਤ ਨਹੀਂ ਰਹਿਣਾ ਵੀ ਅਸੀਂ ਮਾਸ ਖਾ ਕੇ, ਪ੍ਰਭੂ ਦਾ ਬਦਨ ਖਾ ਕੇ, ਉਹਦਾ ਲਹੂ ਪੀ ਕੇ ਅਸੀਂ ਬਚਨ ਨੂੰ ਆਪਣੇ ਤੱਕ ਸੀਮਤ ਰੱਖੀਏ। ਹਾਲੇਲੂਇਆ। ਜਿਹੜਾ ਸਾਡਾ ਫਰਜ਼ ਆ, ਜਿਹੜੀ ਸਾਡੀ ਡਿਊਟੀ ਆ, ਵੀ ਅਸੀਂ ਇੱਕ ਬੰਦਾ ਵੀ ਇੱਕ ਨੂੰ ਦੱਸੇ ਇੱਕ ਹਫ਼ਤੇ ਵਿੱਚ, ਪਰ ਯੀਸ਼ੂ ਦੇ ਬਚਨ ਨੂੰ ਸੁਣਾਵੇ, ਚਾਹੇ ਕੋਈ ਰਿਸ਼ਤੇਦਾਰੀ ਆ, ਚਾਹੇ ਕੋਈ ਭਾਈ ਬੰਦੀ ਆ, ਚਾਹੇ ਕੋਈ ਦੋਸਤਾਨਾ ਆ, ਚਾਹੇ ਤੁਹਾਡਾ ਕੋਈ ਪੜੋਸ ਆ, ਗੁਆਂਢ ਆ, ਕੋਈ ਵੀ ਆ। ਬਚਨ ਇਹ ਕਹਿੰਦਾ ਹੈ, ਤੁਸੀਂ ਮਾਸ ਖਾ ਕੇ, ਲਹੂ ਪੀ ਕੇ ਪ੍ਰਭੂ ਯੀਸ਼ੂ ਦੀ ਮੌਤ ਦਾ ਕੀ ਕਰਿਓ? ਪ੍ਰਚਾਰ ਕਰਿਓ। ਇੱਥੇ ਵੀ ਸਾਡਾ ਨਿਆਂ ਹੋਣਾ ਆ। ਪ੍ਰਭੂ ਯੀਸ਼ੂ ਨੇ ਪੁੱਛਣਾ, ਕਿਹਦੇ ਘਰ ਗਏ ਮੇਰਾ ਬਚਨ ਸੁਣਾਉਣ ਦੇ ਲਈ? ਕਿਹਨੂੰ ਕਦੀ ਦੱਸਿਆ ਮੇਰੀ ਸਲੀਬ ਦੀ ਕਥਾ ਦੇ ਬਾਰੇ? ਮੇਰੇ ਬਚਨ ਨੂੰ ਆਪਣੇ ਤੱਕ ਸੀਮਤ ਰੱਖ ਲਿਆ। ਜਿੱਦਾਂ ਪ੍ਰਭੂ ਯੀਸ਼ੂ ਨੇ ਇੱਕ ਦ੍ਰਿਸ਼ਟਾਂਤ ਦਿੱਤਾ ਨਾ, ਉਹ ਕੋੜਿਆਂ ਵਾਲਾ, ਤੋੜਿਆਂ ਵਾਲਾ, ਕਿਉਂਕਿ ਉਹਨੇ ਕੀ ਕੀਤਾ? ਉਹਨੇ ਮਿੱਟੀ ਵਿੱਚ ਰੱਖ ਲਿਆ। ਮਿੱਟੀ ਵਿੱਚ ਰੱਖਣ ਲਈ ਨਾਮ ਨਹੀਂ ਉਹ, ਮਿੱਟੀ ਵਿੱਚ ਰੱਖਣ ਲਈ ਵਚਨ ਨਹੀਂ ਉਹ। ਜਦੋਂ ਆਤਮਾ ਆਵੇਗਾ ਤੇ ਲਿਖਿਆ ਤੁਹਾਨੂੰ ਉਹ ਜ਼ੋਰ ਬਖਸ਼ੇਗਾ, ਤੁਸੀਂ ਰੱਬ ਦੇ ਕੰਮਾਂ ਲਈ ਦੌੜੋਗੇ, ਪਵਿੱਤਰ ਆਤਮਾ ਤੁਹਾਨੂੰ ਬੇਚੈਨ ਕਰ ਦੇਵੇਗਾ, ਤੁਹਾਨੂੰ ਕਦੀ ਬੈਠਣ ਨਹੀਂ ਦੇਵੇਗਾ। ਹਾਲੇਲੂਇਆ। ਇਸ ਕਰਕੇ ਅਜ਼ੀਜ਼ੋ, ਇਹ ਪਰਮੇਸ਼ਰ ਦਾ ਬਚਨ ਆ, ਆਤਮਾ ਦੇ ਵਸ ਵਿੱਚ ਪੈਣਾ। ਤੇ ਬਚਨ ਵੀ ਇਹ ਕਹਿੰਦਾ ਵੀ ਸਾਰੀ ਲਿਖਤ ਪਰਮੇਸ਼ਰ ਦੇ ਆਤਮਾ ਤੋਂ ਆ, ਕਿਉਂਕਿ ਮਾਸ ਖਾ ਕੇ, ਲਹੂ ਪੀ ਕੇ ਇਹਨੂੰ ਆਪਣੇ ਤੱਕ ਸੀਮਤ ਨਹੀਂ ਰੱਖਣਾ। ਹਾਲੇਲੂਇਆ। ਦੱਸੋ ਕਿ ਪ੍ਰਭੂ ਕਿਉਂ ਦੁਨੀਆ ਵਿੱਚ ਆਏ? ਪਰਮੇਸ਼ਰ ਨੇ ਜਗਤ ਦੇ ਨਾਲ ਕਿਉਂ ਪਿਆਰ ਕੀਤਾ? ਉਸ ਨੇ ਕਿਉਂ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ? ਇਹਦੇ ਉੱਤੇ ਤੁਸੀਂ ਸਭ ਜਾਣੂ ਹੋ।
ਕਿਉਂਕਿ ਉਹ ਪਾਪੀਆਂ ਨੂੰ ਬਚਾਉਣ ਲਈ ਇਸ ਜਗਤ ਵਿੱਚ ਆਏ, ਜਿਨ੍ਹਾਂ ਦੀ ਅਸੀਂ ਪੱਤਰੀ ਨੂੰ ਪੜ੍ਹਿਆ ਰੋਮੀਆਂ ਵਿੱਚ, ਉਹਨੇ ਲਿਖਿਆ ਇਹ ਬਚਨ ਪੱਕਾ ਤੇ ਪੂਰੀ ਤਰ੍ਹਾਂ ਮੰਨਣ ਯੋਗ ਆ। ਪਰ ਯਿਸੂ ਮਸੀਹ ਪਾਪੀਆਂ ਨੂੰ ਬਚਾਉਣ ਲਈ ਇਸ ਜਗਤ ਵਿੱਚ ਆਏ, ਜਿਨ੍ਹਾਂ ਵਿੱਚੋਂ ਮਹਾਪਾਪੀ ਮੈਂ ਹਾਂ। ਹਾਲੇਲੂਇਆ। ਕਿਉਂਕਿ ਪ੍ਰਭੂ ਯੀਸ਼ੂ ਦੀ ਮੌਤ ਦਾ ਪ੍ਰਚਾਰ ਕਰਨਾ, ਉਹਨੇ ਸਾਡੀ ਖਾਤਰ ਪਿੱਠ ਉੱਤੇ 39 ਕੋੜੇ ਖਾਧੇ। ਲਿਖਿਆ ਉਹਦੇ ਮੂੰਹ ਤੇ ਥੁੱਕਿਆ ਗਿਆ, ਉਹਦੀ ਦਾੜ੍ਹੀ ਪੁੱਟੀ ਗਈ, ਉਹਨੂੰ ਬੇਪਤ ਕੀਤਾ ਗਿਆ, ਉਹਦੇ ਸਿਰ ਤੇ ਕੰਡਿਆਂ ਦਾ ਤਾਜ ਪਹਿਨਾਇਆ ਗਿਆ, ਉਹਦੀ ਬੱਖੀ 'ਚ ਨੇਜਾ ਮਾਰਿਆ ਗਿਆ। ਉਸ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਨਾ ਇਹ ਸਾਡਾ ਸਭਨਾਂ ਦਾ ਫਰਜ਼ ਆ। ਲੋਕਾਂ ਤੱਕ ਵਚਨ ਨੂੰ ਸੀਮਤ ਕਰਨਾ, ਦੂਜਿਆਂ ਨੂੰ ਵਚਨ ਦੇ ਦੁਆਰਾ ਚਰਚ ਵਿੱਚ ਲੈ ਕੇ ਆਉਣਾ, ਇਹ ਸਾਡੀ ਡਿਊਟੀ ਆ। ਹਾਲੇਲੂਇਆ। ਕਿਉਂਕਿ ਸਾਡੇ ਜਿਹੜੀਆਂ ਗਰਭ ਦੀਆਂ ਪੀੜਾਂ ਆ, ਇਹ ਬਦਲਣੀਆਂ ਚਾਹੀਦੀਆਂ ਆ। ਸਾਨੂੰ ਪੀੜਾਂ ਲੱਗੀਆਂ ਰਹਿਣੀਆਂ ਚਾਹੀਦੀਆਂ ਆ। ਬੱਚਿਆਂ ਨੂੰ ਜਨਮ ਦੇਣਾ ਚਾਹੀਦਾ ਆ। ਰੱਬ ਨੇ ਤੁਹਾਨੂੰ ਉੱਥੇ ਵੱਡੀਆਂ ਬਰਕਤਾਂ ਦੇਣੀਆਂ, ਇੱਥੇ ਵੀ ਦੇਣੀਆਂ। ਜਿਹੜੇ ਅੱਜ ਵਚਨ ਲਿਖਿਆ ਨਾ, ਰੂਹਾਂ ਨੂੰ ਖਿੱਚ ਧੂਹ ਕੇ ਬਚਾਓ, ਉਹਨਾਂ ਰਿਸ਼ਤੇਦਾਰਾਂ ਦੇ ਕੋਲ ਵਚਨ ਲੈ ਕੇ ਜਾਓ। ਬਚਨਾਂ ਨੂੰ ਚਰਚ ਤੱਕ, ਆਪਣੇ ਘਰ ਤੱਕ ਸੀਮਤ ਨਾ ਰੱਖੋ, ਇਹਨਾਂ ਨੂੰ ਡਿਸਟਰੀਬਿਊਟ ਕਰੋ, ਇਹਨਾਂ ਬਚਨਾਂ ਨੂੰ ਅੱਗੇ ਤੋਂ ਅੱਗੇ ਵੰਡੋ, ਤਾਂ ਕਿ ਰੱਬ ਦਾ ਵਚਨ ਜਿਹੜਾ ਫੈਲ ਰਹੇ ਤੇ ਵੰਡਿਆ ਜਾਵੇ, ਪਰ ਯੀਸ਼ੂ ਦਾ ਆਗਮਨ, ਉਹਦਾ ਆਉਣਾ ਛੇਤੀ ਹੋਵੇ। ਇਸ ਕਰਕੇ ਵਚਨ ਪੂਰਾ ਹੋਏਗਾ ਜਦੋਂ ਬਾਣੀ ਦਾ ਪ੍ਰਚਾਰ ਦੁਨੀਆ ਦੇ ਕੋਨੇ-ਕੋਨੇ ਵਿੱਚ ਕੀਤਾ ਜਾਵੇਗਾ। ਕਿਉਂਕਿ ਵਚਨ ਨੂੰ ਆਪਣੇ ਤੱਕ ਸੀਮਤ ਨਹੀਂ ਰੱਖਣਾ, ਬਸ ਠੀਕ ਆ ਵੀ ਅਸੀਂ ਵਚਨ ਲੈ ਲਿਆ, ਬਸ ਠੀਕ ਠਾਕ ਹੈ, ਨਹੀਂ। ਹਾਲੇਲੂਇਆ। ਕਲੀਸਿਆ ਪੜ੍ਹੋ, ਕਲੀਸਿਆ ਕਰਦੇ ਸੀ ਦੁਆਵਾਂ, ਪ੍ਰਾਰਥਨਾ, ਪ੍ਰਚਾਰ ਕਰਨਾ, ਲੋਕਾਂ ਨੂੰ ਦੱਸਣਾ। ਇਸ ਤਰ੍ਹਾਂ ਪਰਮੇਸ਼ਰ ਦਾ ਰਾਜ ਵਧਦਾ ਗਿਆ। ਅੱਜ ਉਹ ਰਾਜ ਸਾਡੇ ਕੋਲ ਵੀ ਆਇਆ। ਅਸੀਂ ਏਡੀ ਕੋਈ ਖੂਬੀ ਵਾਲੇ ਨਹੀਂ ਸੀ, ਸਾਡੇ ਵਿੱਚ ਕੋਈ ਲਿਆਕਤ ਨਹੀਂ, ਇਹ ਪਰਮੇਸ਼ਰ ਦੀ ਅਪਾਰ ਕਿਰਪਾ ਦੁਆਰਾ ਅਸੀਂ ਬਚਾਏ ਗਏ। ਅਸੀਂ ਰੱਬ ਦਾ, ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਆਪਣਾ ਪੁੱਤਰ ਸੰਸਾਰ ਵਿੱਚ ਭੇਜਿਆ। ਹਾਲੇਲੂਇਆ। ਉਹ ਸਾਡਾ ਮਹਾਨ ਪਰਮੇਸ਼ਰ ਆ, ਉਹ ਜਿਉਂਦਾ ਪਰਮੇਸ਼ਰ ਆ, ਉਹ ਸੰਪੂਰਨ ਪਰਮੇਸ਼ਰ ਆ। ਕਿਉਂਕਿ ਦੂਜਿਆਂ ਨੂੰ ਦੱਸੋ, ਕਹਿੰਦੇ ਨਾ ਕਰ ਭਲਾ ਹੋ ਭਲਾ, ਜੇ ਦੂਜਿਆਂ ਨੂੰ ਦੱਸੋਗੇ ਉਹਨਾਂ ਦਾ ਭਲਾ ਹੋਵੇਗਾ ਤੇ ਸਾਡਾ ਭਲਾ ਤਾਂ ਫਿਰ ਆਟੋਮੈਟਿਕਲੀ ਆਪਣਾ ਭਲਾ ਹੋਣਾ ਹੀ ਹੋਣਾ ਹੈ। ਹਾਲੇਲੂਇਆ। ਦੂਜੇ ਨੂੰ ਪਾਣੀ ਦਓਗੇ, ਤੁਹਾਨੂੰ ਪਾਣੀ ਅਵੱਸ਼ ਮਿਲੇਗਾ। ਹਾਲੇਲੂਇਆ। ਕਿਉਂਕਿ ਮਸੀਹ ਵਿੱਚ ਤੁਹਾਡੀ ਮਿਹਨਤ ਥੋਥੀ ਨਹੀਂ ਹੋ, ਤੁਹਾਡੀ ਭਗਤੀ ਥੋਥੀ ਨਹੀਂ ਹੋ, ਤੁਹਾਡੇ ਮੂੰਹ ਦੇ ਸ਼ਬਦ ਦੇ ਵਿੱਚ ਜਿਹੜਾ ਵਚਨ ਪਰਮੇਸ਼ਰ ਦਾ ਆਉਂਦਾ ਆ, ਜਦੋਂ ਦੂਜਿਆਂ ਤੱਕ ਸ਼ੇਅਰ ਕਰੋਗੇ, ਉਹ ਲੋਕ ਵੀ ਉਧਾਰ ਪਾਉਣਗੇ, ਉਹ ਵੀ ਲੋਕ ਬਚਾਏ ਜਾਣਗੇ। ਇਹ ਰੱਬ ਦਾ ਵਚਨ ਆ, ਸਭ ਹੱਥਾਂ ਉਠਾਵਾਂਗੇ, ਇਹਦੇ ਦਿੱਤੇ ਵਚਨ ਲਈ ਪਰਮੇਸ਼ਰ ਦਾ ਮਿਲ ਕੇ ਧੰਨਵਾਦ ਕਰਾਂਗੇ। ਸਭ।